ਹਾਈ ਗਾਇਸ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਮੈਨੂੰ ਇੱਕ ਕੁੜੀ ਮਿਲੀ ਜਿਹਦੀ ਗੱਲਾਂ ਦੇ ਵਿੱਚ ਟੋਏ, ਓ ਮੋਏ ਮੋਏ, ਓ ਮੋਏ ਮੋਏ।
ਇਹ ਮੋਏ ਮੋਏ ਵਾਲੇ ਤੁਸੀਂ ਉਹੀ ਬੱਚੇ ਹੋ ਜਿਹੜੇ ਕੱਲ WWF ਕਰਦੇ ਸੀ ਸਕੂਲ ਆਉਣ ਤੋਂ ਬਾਅਦ? ਉਹੀ ਹੋ? ਪਹਿਲਾਂ ਤੁਹਾਡੀ ਲੜਾਈ ਹੋਈ ਕਾਹਦੇ ਪਿੱਛੇ?
ਇਹਨੇ ਮੈਨੂੰ ਮਾਰਿਆ।
ਇਹਨੇ ਮੈਨੂੰ ਮਾਰਿਆ।
ਤੂੰ ਮਾਰਿਆ ਪਹਿਲਾਂ ਮੈਨੂੰ।
ਮਾਰਿਆ।
ਇਹਨੇ ਮਾਰਿਆ ਮੈਨੂੰ ਪਹਿਲਾਂ।
ਮਾਰਿਆ।
ਇਹਨੇ ਮਾਰਿਆ।
ਓਏ ਖੜ ਜਾਓ ਯਾਰ, ਮੇਰੀ ਸੁਣ ਲਓ ਪਹਿਲਾਂ। ਉਹ ਯਾਰ ਜਿਵੇਂ ਤੁਸੀਂ ਜਾਂਦੇ ਹੋ, ਐਂ ਕਾਹਤੋਂ ਨਹੀਂ ਆਉਂਦੇ? ਤੂੰ ਉਹਦੀ ਗੁੱਤ ਨੂੰ ਹੱਥ ਪਾਇਆ ਹੁੰਦਾ, ਉਹਨੇ ਤੇਰੇ ਜੂੜੇ ਨੂੰ ਪਾਇਆ ਹੁੰਦਾ। ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ? ICSE board 'ਚ ਪੜ੍ਹਦੇ ਹੋ ਦੋਨੇ ਜਾਣੇ, ਹੈ ਨਾ? ਕੰਮ ਤੁਹਾਡਾ ਜਿਵੇਂ ਅੱਗੇ ਹੁੰਦੇ ਸੀ ਨਾ, ਆਪਾਂ ਫੱਟੀਆਂ ਵਾਲੇ ਸਕੂਲ 'ਚ ਅਸੀਂ ਜਾਂਦੇ ਹੁੰਦੇ ਸੀ, ਕੰਮ ਤੁਹਾਡਾ ਉਹ ਹੁੰਦਾ ਸੀ, ਅਸੀਂ ਉਹਦੇ ਫੱਟੀ ਮਾਰਨੀ, ਉਹਨੇ ਸਾਡੇ ਮਾਰਨੀ। ਆ ਤੁਹਾਨੂੰ ਕੋਈ ਕਹਿ ਦੂਗਾ ਵੀ ਤੂੰ
ਡੈਡੀ, ਤਾਂ ਪਿਆਰ ਨਾਲ ਕਰਦੇ ਹੁੰਦੇ ਸੀ।
ਇਹ ਤੁਹਾਡਾ ਇੰਨਾ ਡੂੰਘਾ ਪਿਆਰ ਨਾਲ ਦਿਖਾ।
ਸ਼ੁਰੂ ਕੀਤਾ ਸੀ ਪਹਿਲਾਂ।
ਇਹ ਸ਼ੁਰੂ ਕੀਤਾ ਸੀ ਪਹਿਲਾਂ। ਇਹ ਸ਼ੁਰੂ ਹੋਇਆ ਸੀ ਪਹਿਲਾਂ।
ਤੂੰ ਹੋਈ ਪਹਿਲਾਂ।
ਤੂੰ ਹੋਈ ਸੀ ਪਹਿਲਾਂ।
ਤੂੰ ਹੋਇਆ ਸੀ, ਤੂੰ
ਤੂੰ ਹੋਇਆ ਸੀ। ਤੂੰ, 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 ਤੂੰ।
ਓਏ ਚੁੱਪ! ਸਾਲੇ ਕਰਦੇ ਕੀ ਆ ਤੁਸੀਂ ਮੈਨੂੰ? ਜਿਵੇਂ ਤੁਸੀਂ ਉਹ ਕਰਦੇ ਹੋ ਨਾ ਆਪਣਾ ਜਾਂਦੇ ਹੋ ਪੁੱਤ, ਇਦਾਂ ਹੀ ਆਇਆ ਕਰੋ, ਠੀਕ ਆ ਨਾ?
ਡੈਡੀ, ਪਹਿਲਾਂ ਇਹ ਸ਼ੁਰੂ ਕੀਤਾ ਸੀ।
ਡੈਡੀ, ਇਹਨੂੰ ਸਮਝਾ ਲਓ।
ਡੈਡੀ, ਇਹਨੂੰ ਸਮਝਾਓ।
ਕਿਹਨੂੰ ਮੈਂ ਕੀ ਸਮਝਾਵਾਂ ਮੈਨੂੰ ਪਹਿਲਾਂ?
ਇਹਨੂੰ ਸਮਝਾਓ ਕਿ ਮੇਰੇ ਮਾਰਿਆ ਨਾ ਕਰੇ, ਮੈਂ ਤਾਂ ਵੱਡੀ ਹਾਂ, ਮੇਰੀ ਰਿਸਪੈਕਟ ਕਰੇ।
ਅੱਛਾ, ਤੂੰ
ਇਹਨੇ ਪਹਿਲਾਂ ਮਾਰਿਆ ਸੀ ਮੇਰੇ।
ਉਹ ਨਹੀਂ, ਮੇਰੀ ਗੱਲ ਸੁਣੋ, ਕਿਸੇ ਦੀ ਅੰਡ ਕਿਸੇ ਦੀ ਪੰਡ, ਕੰਮ ਤੁਹਾਡਾ ਹੋਰ ਹੁੰਦਾ, ਤੁਸੀਂ ਬੱਸ 'ਚ ਹੀ ਆਉਂਦੇ ਹੁੰਦੇ ਹੋ, ਤਾਂ ਸਕੂਲੋਂ ਹੀ ਸਟਾਰਟ ਕਰ ਦਿੰਦੇ ਹੋ ਕਿ ਅੱਧ ਜਾ ਕੇ ਕਰ ਦਿੰਦੇ ਹੋ?
ਨਹੀਂ, ਅਸੀਂ ਘਰੇ ਆ ਗਏ।
ਅੱਜ ਜਿਵੇਂ ਚੱਲੇ ਹੋ, ਆਈਂ ਆਉਣਾ, ਸੁਣ ਗਿਆ ਨਾ? ਅੱਜ ਵੀ ਮੈਂ ਤੁਹਾਡੀ, ਉਹ ਤਾਂ ਕੁਦਰਤੀ, ਮੈਂ ਤਾਂ ਇਹ ਦਿਖਾਉਂਦਾ ਸੀਗਾ ਵੀ ਮੇਰੇ ਬੱਚੇ ਸਕੂਲੋਂ ਪੜ੍ਹ ਕੇ ਆ ਗਏ, ਪਰ ਤੁਸੀਂ ਤਾਂ ਉਹਨੇ ਉਹਦੀ ਗੁੱਤ ਹੱਥ 'ਚ ਫੜੀ, ਉਹਨੇ ਉਹਦਾ ਜੂੜਾ ਫੜਿਆ। ਇਹ ਜਾਂਦੇ ਹੋਏ ਤਾਂ ਤੁਸੀਂ ਬੜੇ ਆਹ ਇੱਕ ਦੂਜੇ ਨਾਲ ਲਾੜ ਲੜਾਉਂਦੇ ਹੋ।
ਉਹ ਤਾਂ ਕਦੇ ਕਦੇ ਆ ਜਾਂਦਾ ਡੈਡੀ।
ਅੱਜ ਜਿਵੇਂ ਚੱਲੇ ਹੋ ਫਤਿਹ, ਐਵੇਂ ਹੀ ਆਉਣਾ ਪ੍ਰਭ, ਠੀਕ ਆ ਨਾ? ਤੇ ਜੇ ਅੱਜ ਮੈਨੂੰ ਨਹੀਂ ਲੱਗਦਾ ਆਵੋਗੇ ਤੁਸੀਂ, ਹੈ ਨਾ? ਤੇ ਮੇਰਾ ਪੁੱਤ ਵਧੀਆ ਵਧੀਆ ਪੜ੍ਹੋ, ਬੈਸਟ ਆਫ ਲੱਕ। ਤੇ ਹੁਣ ਚੱਲਿਆ ਜੀ ਇਹ ਸਕੂਲ, ਤੇ ਬਾਕੀ ਜਦੋਂ ਇਹ ਆ ਗਏ ਤੇ ਨਾਲੇ ਤੁਹਾਨੂੰ ਹੋਰ ਆਪਾਂ ਦੋਸਤੋ ਦਿਖਾਵਾਂਗੇ ਆਪਣੀ ਵੀਡੀਓ ਦੇ ਵਿੱਚ ਵੀ ਆਪਾਂ ਕੀ ਕੀ ਕੰਮ ਕਰਦੇ ਹਾਂ, ਕੀ ਕੀ ਨਹੀਂ। ਤੇ ਪਰ ਪਹਿਲਾਂ ਇਹਨਾਂ ਨੂੰ ਤੋਰੀਏ ਸਕੂਲ। ਚਲੋ ਮਿਲਦੇ ਹਾਂ ਜੀ, ਬੈਸਟ ਆਫ ਲੱਕ ਬੱਚਿਓ।
ਗਾਇਸ, ਜੇ ਤੁਹਾਨੂੰ ਸਾਡਾ ਭੈਣ ਭਰਾਵਾਂ ਦਾ ਪਿਆਰ ਵਧੀਆ ਲੱਗਿਆ ਤਾਂ ਸਾਨੂੰ ਜ਼ਰੂਰ ਦੱਸਿਓ।
ਠੀਕ ਆ।
ਲਾਈਕ, ਸ਼ੇਅਰ ਤੇ ਕਮੈਂਟ ਕਰਿਓ।
Okay, bye.
Bye.